ਸਤਿ ਸ਼੍ਰੀ ਅਕਾਲ ਜੀ। KVK group 'ਚ ਇੱਕ ਮੈਸੇਜ ਸ਼ੇਅਰ ਹੋਇਆ, ਜਿਹਦੇ 'ਚ Punjab ਦੇ ਮੌਸਮ ਬਾਰੇ ਦੱਸਿਆ ਗਿਆ। 16 ਤੋਂ 20 ਤਰੀਕ ਤਾਈਂ Punjab ਦਾ ਮੌਸਮ ਬਹੁਤ ਗਰਮੀ ਭਰਿਆ ਤੇ ਰੈੱਡ ਤੇ ਯੈਲੋ ਅਲਰਟ ਹੈਗਾ। ਇਹਦੇ ਹਿਸਾਬ ਨਾਲ ਕੀ ਹੈ, 16 ਜੂਨ ਤੋਂ ਤਿੱਖੀ ਗਰਮੀ ਦੀ ਚੇਤਾਵਨੀ ਹੈ, ਜਿਹਦੇ 'ਚ Punjab ਦੇ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਸੰਗਰੂਰ, ਮਾਨਸਾ ਤੇ ਬਰਨਾਲਾ 'ਚ ਔਰੇਂਜ ਮਤਲਬ ਪੀਲਾ ਅਲਰਟ ਹੈ ਤੇ ਇਹਦੇ ਨਾਲ 17 ਜੂਨ ਨੂੰ ਲਾਲ ਅਲਰਟ ਹੈ, ਰੈੱਡ ਅਲਰਟ, ਮਤਲਬ ਬਹੁਤ ਜ਼ਿਆਦਾ ਗਰਮੀ, ਠੀਕ ਹੈ, ਜਿਹਦੇ ਦੌਰਾਨ 48 ਤੋਂ 50 ਡਿਗਰੀ ਤੱਕ ਟੈਂਪਰੇਚਰ ਪਹੁੰਚ ਸਕਦਾ ਹੈਗਾ ਤਾਪਮਾਨ ਜਿਹੜਾ। ਤੇ 18 ਜੂਨ ਨੂੰ Punjab 'ਚ ਯੈਲੋ ਅਲਰਟ ਹੈ ਸਾਰੇ, ਜਿਹਦੇ 'ਚ ਫਿਰੋਜ਼ਪੁਰ ਤੇ ਫਰੀਦਕੋਟ 'ਚ ਤੇ ਮੋਗਾ 'ਚ ਬਹੁਤ ਤਿੱਖੀ ਗਰਮੀ ਪੈ ਸਕਦੀ ਹੈ ਤੇ ਕਈ ਕਈ ਥਾਵਾਂ 'ਤੇ ਮਤਲਬ ਇਹ ਮੌਸਮ ਦਾ ਬਦਲਾਅ ਵੇਖਣ ਨੂੰ ਮਿਲੂਗਾ, ਜਦੋਂ ਕਿ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਤੇ ਮੌਸਮ ਦੇ ਚੱਲਦੇ ਬਦਲਾਅ ਕਾਰਨ 19 ਜੂਨ ਨੂੰ ਜਿਹੜਾ ਤੂਫਾਨ, ਬਿਜਲੀ ਗਰਜਣ ਦੀ ਤੇ ਤੂਫਾਨ ਦੀ ਪੂਰੀ ਸੰਭਾਵਨਾ, ਚਮਕ ਗਰਜ ਦੀ ਪੂਰੀ ਪੂਰੀ ਸੰਭਾਵਨਾ ਹੈ। ਇਹਦੇ 'ਚ ਕੀ ਹਾਈਡਰੇਟਡ ਰਹੋ ਇਹਨਾਂ ਨੇ ਲਿਖਿਆ ਉੱਤੇ। ਮੈਂ ਤੁਹਾਡੇ ਨਾਲ ਇੱਕ ਸਕਰੀਨਸ਼ਾਟ ਸ਼ੇਅਰ ਕਰਦਾ, ਇਹਦੇ 'ਚ ਸਾਰਾ ਕੁਝ ਤੁਸੀਂ ਵੇਖ ਸਕਦੇ ਹੋ। ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਬਠਿੰਡਾ, ਮੋਗਾ, ਠੀਕ ਹੈ, ਇਹਨਾਂ ਸਾਰਿਆਂ 'ਚ ਅਲਰਟ ਜਾਰੀ ਹੈ, ਲੁਧਿਆਣਾ, ਬਰਨਾਲਾ ਤੇ ਮਾਨਸਾ 'ਚ, ਠੀਕ ਹੈ। ਤੇ 19 ਤੇ 20 ਤਰੀਕ ਨੂੰ ਚੰਗੀ ਗਰਮੀ, ਆਹ ਚਮਕ ਬਿਜਲੀ ਤੇ ਗਰਜ ਦੀ ਪੂਰੀ ਪੂਰੀ ਸੰਭਾਵਨਾ ਦੱਸੀ ਗਈ ਹੈ। ਧੰਨਵਾਦ, ਘਰੇ ਰਹੋ।